ਜਮਾਤ 11ਵੀਂ, ਵਿਸ਼ਾ ਪੰਜਾਬੀ ਲਾਜ਼ਮੀ, ਸਮਾਂ ਆਪਣੇ ਕੋਲ 3 ਘੰਟੇ ਅਤੇ ਕੁੱਲ ਅੰਕ 80 ਨੇ। ਸਭ ਤੋਂ ਪਹਿਲਾਂ ਆਊਗਾ ਸੁੰਦਰ ਲਿਖਾਈ, ਫਿਰ ਆਉਣਗੇ ਵਸਤੂਨਿਸ਼ਠ ਪ੍ਰਸ਼ਨ, ਜੋ 2 ਨੰਬਰਾਂ ਦਾ, 20 ਦੂਣਾ 40, ਮਤਲਬ 20 ਕੁਐਸਚਨ ਆਉਣਗੇ, 2 ਨੰਬਰਾਂ ਦਾ ਇੱਕ। ਜਿਵੇਂ ਹੇਠ ਲਿਖੇ ਪ੍ਰਸ਼ਨਾਂ ਦੇ ਇੱਕ ਜਾਂ ਦੋ ਸ਼ਬਦਾਂ ਵਿੱਚ ਉੱਤਰ ਲਿਖੋ, ਜਿਵੇਂ ਚੜ੍ਹ ਚੁਫੇਰੇ ਸੁੱਤਿਆ ਸੁਹਾਗ ਦਾ ਸੰਬੋਧਨ ਕਿਸ ਨੂੰ ਕਿਹਾ ਗਿਆ? ਸੋ ਇਹ ਪਹਿਲਾ ਆਉਣਾ ਵਸਤੂਨਿਸ਼ਠ ਦੇ 5 ਹਾਹੇ ਤੱਕ ਨੇ। ਫਿਰ ਦੂਜੇ 'ਚ ਹੇਠ ਲਿਖੇ ਪ੍ਰਸ਼ਨਾਂ ਦੀਆਂ ਖਾਲੀ ਥਾਵਾਂ ਭਰੋ। ਫਿਰ ਆ ਜਾਊਗਾ ਤੀਜਾ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਸਹੀ ਗਲਤ ਦੀ ਚੋਣ ਕਰੋ। ਫਿਰ ਆ ਜਾਊਗਾ ਫੋਰਥ, ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਸਹੀ ਉੱਤਰ ਦੀ ਚੋਣ ਕਰੋ। ਇਹ ਬਹੁ ਵਿਕਲਪੀ ਆ ਗਏ, ਜਿਵੇਂ ਵਿਆਹ ਸਮੇਂ ਮੁੰਡੇ ਦੇ ਘਰ ਗਾਏ ਜਾਣ ਵਾਲੇ ਗੀਤ ਨੂੰ ਕੀ ਕਿਹਾ ਜਾਂਦਾ? ਘੋੜੀਆਂ। ਪ੍ਰਹਿਲਾਦ ਭਗਤ ਲੋਕ ਕਥਾ ਦੀ ਵੰਨਗੀ ਹੈ? ਮਿੱਥ ਕਥਾ। ਇਸ ਇਸ਼ਤਿਹਾਰ ਲਈ ਸਭ ਤੋਂ ਵਧੇਰੇ ਜ਼ਰੂਰੀ ਹੈ ਸੰਖੇਪ ਅਤੇ ਮੁਕੰਮਲ ਜਾਣਕਾਰੀ। ਨੀਲ ਕਮਲ ਦਾ ਕਥਾ ਦਾ ਮੁੱਖ ਪਾਤਰ ਹੈ ਸੁਦਾਗਰ। ਨੀਲ ਕਮਲ ਦਾ। ਐਡਵਾਂਸ ਤੋਂ ਭਾਵ ਹੈ? ਐਡਵਾਂਸ ਬਕਾਇਆ। ਸੋ ਇਹ ਦੇਖ ਲੈਣਾ ਤੁਸੀਂ। ਕਿਸੇ ਦੇ ਪ੍ਰਸ਼ਨਾਂ ਦੇ ਉੱਤਰ ਦਿਓ। ਦੋ ਪ੍ਰਸ਼ਨਾਂ ਦੇ ਉੱਤਰ ਦੇਣੇ, 4 ਨੰਬਰਾਂ ਦਾ ਇੱਕ ਪ੍ਰਸ਼ਨ। ਸੋ ਇੱਥੇ ਦਿੱਤੇ ਹੋਏ ਨੇ, ਜਿਵੇਂ ਊੜਾ ਚੜ੍ਹ ਚੁਫੇਰੇ ਸੁੱਤਿਆ ਸੁਹਾਗ ਵਿੱਚ ਧੀ ਕੀ ਕਹਿੰਦੀ ਹੈ ਅਤੇ ਕਿਉਂ? ਨਿੱਕੀ ਜਿਹੀ ਸੂਈ ਬਟਵਾ ਧਾਗਾ ਸੁਹਾਗ ਵਿੱਚ ਕਸੀਦਾ ਕੌਣ ਕੱਢ ਰਹੀ ਹੈ? ਸਿੱਠਣੀਆਂ ਵਿੱਚ ਮਜ਼ਾਕ ਦਾ ਪਾਤਰ ਕੌਣ ਬਣਦਾ ਹੈ? ਸਤਿਗੁਰਾ ਕਾਜ ਸਵਾਰਿਆ ਈ ਘੋੜੀ ਵਿੱਚ ਭਾਬੀਆਂ ਕਿਸ ਨੂੰ ਘੋੜੀ ਚੜ੍ਹਾਉਂਦੀਆਂ ਹਨ? ਸੋ ਚਾਰ ਕੁਐਸਚਨ ਨੇ, ਕੋਈ ਦੋ ਕਰਨੇ ਨੇ। ਸੋਲਿਊਸ਼ਨ ਦੀ ਆਪਾਂ PDF provide ਕਰੀ ਹੋਈ ਹੈਗੀ, ਸੋਲਿਊਸ਼ਨ ਵੀਡੀਓ ਵੀ ਪ੍ਰੋਵਾਈਡ ਕੀਤੀ ਹੋਈ ਹੈ ਚੈਨਲ 'ਤੇ, ਉਹ ਵੀ ਦੇਖ ਸਕਦੇ ਹੋ। PDF channel WhatsApp 'ਤੇ ਚੈਨਲ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ WhatsApp channel ਦਾ, ਉੱਥੇ ਜੁਆਇਨ ਹੋ ਸਕਦੇ ਹੋ। ਉੱਥੇ ਆਪਾਂ 11ਵੀਂ ਕਲਾਸ ਦੇ ਸਾਰੇ ਕੁਐਸਚਨ ਪੇਪਰਾਂ ਦੀ PDF provide ਕੀਤੀ ਹੋਈ ਹੈਗੀ। ਤੇ ਫੋਰਥ ਹੈ, ਕਿਸੇ ਇੱਕ ਕਥਾ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ, ਜਿਵੇਂ ਨੀਲ ਕਮਲ ਜਾਂ ਪ੍ਰਹਿਲਾਦ ਭਗਤ। ਫਿਰ ਆ ਜਾਊਗਾ ਪੱਤਰ, ਸੜਕ ਦੁਰਘਟਨਾ ਬਾਰੇ ਜਾਂ ਅਸ਼ਲੀਲ ਗੀਤਾਂ ਦੀ ਸਮੱਸਿਆ ਬਾਰੇ ਅਖਬਾਰ ਦੇ ਸੰਪਾਦਕ ਨੂੰ ਪੱਤਰ ਲਿਖੋ। 1 ਪਲੱਸ 5 ਨੰਬਰਾਂ ਦਾ ਇਹ ਹੈਗਾ। ਹੈਡਿੰਗ, ਉੱਪਰਲੀ ਹੈਡਿੰਗ ਤੇ ਹੇਠਲੀ ਹੈਡਿੰਗ ਲਿਖਣੀ ਜ਼ਰੂਰੀ ਹੈਗੀ ਥੋੜ੍ਹੀ ਜਿਹੀ। ਤੇ ਨੈਕਸਟ ਹੈਗਾ ਬੇਦਖਲੀ ਨੋਟਿਸ ਲਈ ਇਸ਼ਤਿਹਾਰ ਜਾਂ ਵਿਆਹ ਲਈ ਸੱਦਾ ਪੱਤਰ। ਸੋ ਇਹ ਦੋਨੇ ਬਹੁਤ ਸੌਖੇ ਨੇ। ਬੇਦਖਲੀ ਨੋਟਿਸ ਲਈ ਵੀ ਇਸ਼ਤਿਹਾਰ ਬਹੁਤ ਸੌਖਾ ਹੈਗਾ ਅਤੇ ਵਿਆਹ ਲਈ ਸੱਦਾ ਪੱਤਰ ਵੀ ਲਿਖ ਸਕਦੇ ਹੋ। ਤੇ ਨੈਕਸਟ ਹੈ, ਕਿਸੇ ਇੱਕ ਵਿਸ਼ੇ ਉੱਤੇ 150 ਸ਼ਬਦਾਂ ਵਿੱਚ ਪੈਰਾ ਰਚਨਾ ਕਰੋ। ਸੋ ਪੈਰਾ ਰਚਨਾ ਕਰਨੀ ਹੈ, ਜਿਵੇਂ ਘਰ ਤੇ ਰੁੱਖ, ਹਸਪਤਾਲ ਜਾਂ ਸਰਚ ਕਰਨਾ। ਸੋ ਇਹ ਤੁਸੀਂ ਆਪਣੀ ਬੁੱਕ ਤੋਂ ਇੱਕ ਵਾਰ ਯਾਦ ਜ਼ਰੂਰ ਕਰ ਲੈਣਾ। ਕਿਸੇ ਤਿੰਨ ਮੁਹਾਵਰਿਆਂ ਨੂੰ ਇਸ ਤਰ੍ਹਾਂ ਵਾਕਾਂ ਵਿੱਚ ਵਰਤੋ ਕਿ ਉਹਨਾਂ ਦੇ ਅਰਥ ਸਪਸ਼ਟ ਹੋ ਜਾਣ, ਜਿਵੇਂ ਉਂਗਲਾਂ 'ਤੇ ਨਚਾਉਣਾ, ਅੱਖਾਂ ਉੱਤੇ ਬਿਠਾਉਣਾ, ਰੰਗ ਵਿੱਚ ਭੰਗ ਪਾਉਣਾ, ਬਾਤ ਪੁੱਛਣੀ ਜਾਂ ਰੁੱਤ ਖੋਲ ਲੱਗਣੀ। ਜਾਂ ਤਾਂ ਇਹਨਾਂ ਦੇ ਅਰਥ ਦੱਸਣੇ ਨੇ ਜਾਂ ਵਾਕਾਂ ਵਿੱਚ ਵਰਤੋਂ ਕਰਨੀ ਆ। ਸੋ ਇਹਨਾਂ ਦੀ ਵਾਕਾਂ ਵਿੱਚ ਵਰਤੋਂ ਕਰਨੀ ਆ ਤੇ ਦਿੱਤਾ ਹੋਇਆ। ਸੋ ਇਸ ਤਰ੍ਹਾਂ ਜਿਹੜਾ ਇਹ ਪੇਪਰ ਆ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਆ ਤੁਹਾਡੇ ਪੇਪਰ ਦੀ ਤਿਆਰੀ ਲਈ। ਜਮਾਤ 11ਵੀਂ ਦਾ ਪੇਪਰ ਆ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ WhatsApp channel ਤੇ ਜੁਆਇਨ ਜ਼ਰੂਰ ਹੋ ਜਾਣਾ। ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, PDF ਤੁਹਾਨੂੰ ਉੱਥੇ ਹੀ ਪ੍ਰੋਵਾਈਡ ਮਿਲ ਜੂਗੀ ਤੇ ਸੋਲਿਊਸ਼ਨ ਵੀਡੀਓ ਪ੍ਰੋਵਾਈਡ ਕੀਤੀ ਹੋਈ, ਉਸ ਦਾ ਵੀ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ।